ਨ ਜਾਏ ਗੁਰ ਸਮਰੱਥ ਦੇਵ, ਗੁਰ ਸਮਰੱਥ ਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਮੈਂ ਸੰਗਰੂਰ ਦਾ ਰਹਿਣ ਵਾਲਾ। ਮੈਂ ਅੱਜ ਆਇਆ ਗੁਰੂ ਸਾਹਿਬ ਦੇ ਦਰਸ਼ਨ ਕਰਨ। ਮੈਂ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਵੀ ਕੱਲ੍ਹ ਤੋਂ ਨਵਾਂ ਸਾਲ ਚੜ੍ਹਨ ਜਾ ਰਿਹਾ, ਵੀ ਕਿਸੇ ਦੀ ਵੀ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਨਾ ਆਵੇ, ਸਭ 'ਤੇ ਮਿਹਰ ਭਰਿਆ ਹੱਥ ਰੱਖੇ ਅਤੇ ਸਭ ਦੀ ਲਾਈਫ ਜ਼ਿੰਦਗੀ ਇੱਦਾਂ ਹੀ ਸੁੱਖ ਸ਼ਾਂਤੀ ਨਾਲ ਬਣਾਈ ਰੱਖੇ। ਧੰਨਵਾਦ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਔਰ ਕਿਹੜੀ ਜਗ੍ਹਾ ਤੋਂ ਆਏ, ਗੁਰੂ ਘਰ ਅੱਜ ਦਰਸ਼ਨ ਕਰਨ ਆਏ ਜੀ, ਸਾਲ ਦਾ ਆਖਰੀ ਦਿਨ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ। ਅਸੀਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਆਏ ਹਾਂ। ਅੱਜ ਸ- ਸਾਲ ਦਾ ਅਖੀਰਲਾ ਦਿਨ ਹੈ, ਇਕੱਤੀ ਦਸੰਬਰ ਹੈ। ਅਸੀਂ ਅ,
ਗੁਰੂ ਘਰ ਕੀ ਅਰਦਾਸ ਕੀਤੀ ਜੀ ਅੱਜ ਕੱਲ੍ਹ ਨਵਾਂ ਸਾਲ ਚੜ੍ਹਨ ਵਾਲਾ ਹੈ?
ਅਸੀਂ ਸਰਬੱਤ ਦੇ ਭਲੇ ਲਈ ਇੱਥੇ ਅਰਦਾਸ ਕੀਤੀ ਤੇ ਸਾਰੇ ਅ, ਸਾਰੀ ਸਰਬੱਤ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਨਵਾਂ।
ਵਾਹਿਗੁਰੂ ਖਾਲਸਾ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਔਰ ਕਿਹੜੀ ਜਗ੍ਹਾ ਤੋਂ ਆਏ?
ਸੋਨੂ ਕੁਮਾਰ ਜੀ, ਮੈਂ ਦਿੱਲੀ ਤੋਂ ਆਇਆ ਜੀ। ਮੈਂ ਬਾਬਾ ਜੀ ਦਰਸ਼ਨ
ਕੀ ਕਹਿਣਾ ਚਾਹੁੰਦੇ, ਸਾਲ ਦਾ ਆਖਰੀ ਦਿਨ ਆ ਅੱਜ?
ਆਖਰੀ ਦਿਨ ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾ ਜਾਂਦੇ ਸਨ। ਨਏ ਚੱਲ ਰਹੇ ਸਾਲ ਨੂੰ ਬਹੁਤ ਬਹੁਤ ਵਧਾਈਆਂ ਸਭ ਨੂੰ, ਪੂਰੇ ਪਰਿਵਾਰ ਨੂੰ ਹੋਵੇ, ਸਭ ਨੂੰ ਹੋਵੇ। ਨਇਆ ਸਾਲ ਆਉਂਦੇ ਸ਼ਰਧਾ ਦੇ ਨਾਲ ਮਨਾਇਆ ਜਾਏ। ਵਾਹਿਗੁਰੂ ਖਾਲਸਾ, ਵਾਹਿਗੁਰੂ।